ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਵਧੀਆ ਫੁੱਲ ਤਿਆਰ ਕਰਾਂਗੇ। ਇਹਨੂੰ ਆਪਾਂ ਬੁਲੀਅਨ ਸਟਿਚ ਵਿੱਚ ਕੱਢਾਂਗੇ। ਇਹ ਬਹੁਤ ਸੋਹਣਾ ਫੁੱਲ ਬਣ ਕੇ ਤਿਆਰ ਹੋਊਗਾ ਬੁਲੀਅਨ ਸਟਿਚ ਦੇ ਵਿੱਚ। ਇਹਦੇ ਵਿੱਚ ਆਪਾਂ ਡਬਲ ਸ਼ੇਡ ਦੇ ਧਾਗਿਆਂ ਦਾ ਹੀ ਯੂਜ਼ ਕਰਾਂਗੇ, ਐਂਕਰ ਦੇ, ਅਤੇ ਇਹਨੂੰ ਬਹੁਤ ਵਧੀਆ ਲੁੱਕ ਦੇਵਾਂਗੇ। ਇਸ ਨੂੰ ਇਸ ਡਿਜ਼ਾਈਨ ਨੂੰ ਤੁਸੀਂ ਆਪਣੇ ਸੂਟਾਂ ਦੇ ਵਿੱਚ ਘੇਰੇ 'ਤੇ ਵੀ ਕੱਢ ਸਕਦੇ ਆ। ਸੂਟ ਦੇ ਵਿੱਚ ਇੱਦਾਂ ਵਿਰਲੇ ਵਿਰਲੇ ਇਹ ਵਾਲਾ ਡਿਜ਼ਾਈਨ ਪਾ ਕੇ ਤਾਂ ਵੀ ਤੁਸੀਂ ਆਪਣਾ ਸੂਟ ਨੂੰ ਤੇ ਬਹੁਤ ਵਧੀਆ ਤਿਆਰ ਕਰ ਸਕਦੇ ਆ। ਆਜੋ ਆਪਾਂ ਹੁਣ ਸ਼ੁਰੂ ਕਰਦੇ ਹਾਂ ਬੁਲੀਅਨ ਸਟਿਚ ਨਾਲ ਇਹ ਸੂਟ ਆਪਾਂ ਕਿੱਦਾਂ ਰੈਡੀ ਕਰਨਾ। ਸਭ ਤੋਂ ਪਹਿਲਾਂ ਫਿਰ ਆਪਾਂ ਇੱਥੋਂ ਜਿੱਥੇ ਆਪਣਾ ਆਹ ਗੋਲ ਦਾ ਨਿਸ਼ਾਨ ਆ, ਇੱਥੇ ਇੱਥੇ ਹੀ ਆਪਾਂ ਸੂਈ ਲੈ ਕੇ ਆਉਣੀ ਆ। ਆਹ ਦੇਖੋ, ਇਹਨੂੰ ਆਪਾਂ ਇੱਦਾਂ ਕਰਕੇ ਹੁਣ ਆਪਾਂ ਇੱਥੇ ਜਿੰਨੇ ਵੀ ਮਤਲਬ ਇਹ ਆਉਣਗੇ ਆਪਣੇ, ਉਨੇ ਆਪਾਂ ਇਹਨੂੰ ਰੋਲ ਕਰਨਾ ਆ, ਠੀਕ ਹੈ। ਆਹ ਦੇਖੋ, ਇੱਦਾਂ ਆਪਾਂ ਤਿਆਰ ਕਰ ਲਈ ਆ। ਹੁਣ ਆਪਾਂ ਇਹਨੂੰ ਇੱਥੇ ਕਰਨਾ ਆ, ਕੱਢਣਾ ਆ। ਥੋੜ੍ਹਾ ਜਿਹਾ ਆਪਾਂ ਇਹਨੂੰ ਇੱਦਾਂ ਲੰਬਾ ਧਾਗਾ ਕੱਢਣਾ ਆ। ਫਿਰ ਆਪਾਂ ਇਸ ਤੋਂ ਅੱਗੇ ਜਾਵਾਂਗੇ। ਜਿੱਦਾਂ ਜਿੱਦਾਂ ਆਪਣੀ ਉੱਪਰ ਸ਼ੇਪ ਦਿੱਤੀ ਹੋਈ ਆ, ਉੱਦਾਂ ਉੱਦਾਂ ਹੀ ਆਪਾਂ ਇਸ ਡਿਜ਼ਾਈਨ ਨੂੰ ਕਵਰ ਕਰਨਾ ਆ। ਆਹ ਦੇਖੋ, ਇਸ ਤਰ੍ਹਾਂ ਆਪਾਂ ਕਰੀ ਜਾਣਾ ਆ ਅਤੇ ਇੱਦਾਂ ਕਰਕੇ ਆਪਣਾ ਇਹ ਬਹੁਤ ਵਧੀਆ ਡਿਜ਼ਾਈਨ ਤਿਆਰ ਹੋ ਜਾਊਗਾ। ਜੇ ਤੁਸੀਂ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਡਿਜ਼ਾਈਨ ਕਿਹੋ ਜਿਹਾ ਲੱਗਾ। ਹਾਂਜੀ, ਇਹਦੇ ਵਿੱਚ ਜਿਹੜਾ ਆਪਾਂ ਦੂਸਰਾ ਫਲਾਵਰ ਬਣਾਇਆ ਸੀ, ਉਹ ਆਪਾਂ ਪਿੰਕ ਕਲਰ ਦਾ ਬਣਾਇਆ ਸੀਗਾ। ਇਹ ਡਬਲ ਸ਼ੇਡ ਦਾ ਧਾਗਾ ਸੀਗਾ।
ਅਤੇ ਇਹਨੂੰ ਆਪਾਂ ਇਸ ਤਰ੍ਹਾਂ ਤਿਆਰ ਕੀਤਾ ਹੈ। ਅਤੇ ਇਹਦੇ ਜਿਹੜਾ ਗੱਭੇ ਆ, ਉਹਨੂੰ ਆਪਾਂ ਕਿਨੋਟ ਸਟਿਚ ਦਿੱਤੇ ਸੀ। ਜੇ ਤੁਸੀਂ ਕਿਨੋਟ ਸਟਿਚ ਨਹੀਂ ਭਰਨੇ ਤਾਂ ਤੁਸੀਂ ਇਹਦੇ ਵਿੱਚ ਮੋਤੀ ਜਾਂ ਸਿਤਾਰੇ, ਕੁਛ ਵੀ ਇੱਦਾਂ ਦੀ ਚੀਜ਼ ਲਗਾ ਕੇ ਇਹਨੂੰ ਕੰਪਲੀਟ ਕਰ ਸਕਦੇ ਆ। ਫਿਰ ਆਪਾਂ ਪੱਤੇ ਜਿਹੜੇ ਆ, ਪੱਤੇ ਵੀ ਆਪਾਂ ਵਾਈਟ ਕਲਰ ਦੇ ਦਿੱਤੇ ਆ, ਤੁਸੀਂ ਇਹਨੂੰ ਗ੍ਰੀਨ ਕਲਰ ਦੇ ਵੀ ਕਰ ਸਕਦੇ ਆ। ਜੇ ਤੁਸੀਂ ਇੱਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਦੇਖਣਾ ਚਾਹੁੰਦੇ ਆ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ ਆ। ਧੰਨਵਾਦ।